ਬਣ ਗਿਆ ਜੀ।
ਸਭ ਤੋਂ ਪਹਿਲੇ ਤਾਂ ਤਾਨਾਸ਼ਾਹੀ ਦੀ ਹਾਰ ਹੋਈ ਹੈ, ਲੋਕਤੰਤਰ ਦੀ ਤੇ ਲੋਕਾਂ ਦੀ ਅੱਜ ਜਿੱਤ ਹੋਈ ਹੈ। ਜਿਵੇਂ ਮੈਂ ਕਿਹਾ, ਅੱਜ ਜਿਹੜੇ ਕੈਂਪ ਲੱਗ ਰਹੇ ਸੀਗੇ, ਬੀਜੇਪੀ ਵੱਲੋਂ ਲਾਏ ਜਾ ਰਹੇ ਸੀਗੇ, ਤੇ ਅੱਜ ਦੇ ਨਹੀਂ, ਮੇਰੇ ਖਿਆਲ ਤਿੰਨ ਮਹੀਨਾ ਤੋਂ ਚੱਲ ਰਹੇ ਹੈ। ਤੇ ਕੈਂਪ ਕਿਸ ਚੀਜ਼ ਦੇ ਸੀਗੇ? ਵੀ ਭਾਰਤ ਸਰਕਾਰ ਦੀ ਜਿਹੜੀ ਨੀਤੀ ਹੈ ਕਿਸਾਨਾਂ ਵਾਸਤੇ, ਆਮ ਮਜ਼ਦੂਰਾਂ ਵਾਸਤੇ, ਕਾਰੀਗਰਾਂ ਵਾਸਤੇ, ਆਮ ਜਨਤਾ ਵਾਸਤੇ, ਜਿਹੜੀ ਭਾਰਤ ਸਰਕਾਰ ਦੀ ਸਕੀਮਾਂ ਅਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਸੀ। ਜਿਹਦਾ ਜਿਹੜਾ ਕੋਈ ਉਹਦੇ ਤੋਂ ਵਾਂਝਾ ਰਹਿ ਗਿਆ ਸੀ, ਉਹਦੇ ਅਸੀਂ ਫਾਰਮ ਭਰ ਰਹੇ ਸੀ ਬਕਾਇਦਾ ਵਿਦ ਪਰਮਿਸ਼ਨ। ਹਰ ਇੱਕ ਕੰਪਿਊਟਰ ਦਾ ਸਾਡੇ ਕੋਲੇ ਕੋਡ ਸੀਗਾ ਜੀ। ਤੇ ਦੇਖੋ ਬੁਖਲਾਹਟ ਆ ਸ਼ੁਰੂਆਤ ਕਿੱਥੋਂ ਹੋਈ ਹੈ। ਕੁਝ ਦਿਨ ਪਹਿਲੇ ਤੁਸੀਂ ਧਿਆਨ ਹੋਣਾ ਹੈ, ਸਿਸੋਦੀਆ ਸਾਹਿਬ ਇਹਨਾਂ ਦੇ ਦਿੱਲੀ ਤੋਂ ਜਿਹੜੇ ਦਿੱਲੀ ਵਾਲੇ ਆਏ ਹੋਏ ਹੈ, ਦਿੱਲੀ ਵਾਲੇ ਮੈਂ ਤਾਂ ਲੁਟੇਰੇ ਹੀ ਕਵਾਂਗਾ, ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਬਾਈ ਹੁੱਕ ਔਰ ਬਾਈ ਕ੍ਰੁਕ ਕਿ ਅਸੀਂ ਜੇਤੂ ਹੋਣਾ ਹੈ, ਤੇ ਉਹ ਅੱਜ ਥੱਲੇ ਵਿਖਣਾ ਸ਼ੁਰੂ ਹੋ ਗਿਆ। ਅੱਜ ਪੂਰੇ ਪੰਜਾਬ 'ਚ ਬੀਜੇਪੀ ਦੇ ਕਾਰਜਕਰਤਾ, ਬੀਜੇਪੀ ਦੇ ਲੀਡਰ ਸਾਹਿਬਾਨ, ਆਗੂ ਸਾਹਿਬਾਨ, ਉਹਨਾਂ ਨੂੰ ਕਿਵੇਂ ਪੁਲਿਸ ਫੜ ਕੇ ਲੈ ਕੇ ਗਈ ਹੈ। ਤੇ ਭਗਵੰਤ ਮਾਨ ਜੀ ਤੋਂ, ਪੰਜਾਬ ਪੁਲਿਸ ਤੋਂ, ਕਿਉਂਕਿ ਉਹ ਹੋਮ ਮਿਨਿਸਟਰ ਵੀ ਹੈ, ਕ੍ਰਾਈਮ ਕੰਟਰੋਲ ਨਹੀਂ ਹੋ ਰਿਹਾ। ਮੈਂ ਜੇ ਅਬੋਹਰ ਦੀ ਗੱਲ ਕਰਾਂ, ਅੱਜ ਵੀ ਦਿਨ ਦਿਹਾੜੇ ਜਿਹੜਾ ਸਾਡੇ ਵਰਮਾ ਹੱਤਿਆਕਾਂਡ ਹੋਇਆ ਸੀ, ਅੱਜ ਤੱਕ ਉਹਦਾ ਕੋਈ ਦੋਸ਼ੀ ਨਹੀਂ ਫੜਿਆ ਗਿਆ। ਕੁਝ ਦਿਨ ਪਹਿਲੇ ਜਿਹੜੀ ਫਿਰੌਤੀਆਂ, ਅੱਜ ਵੀ ਸਰੇਆਮ ਫਿਰੌਤੀਆਂ ਚੱਲ ਰਹੀ ਹੈ। ਨਸ਼ੇ ਤੋਂ ਰੋਜ਼ ਪੰਜਾਬ ਦਾ ਗੱਭਰੂ ਨੌਜਵਾਨ ਰੋਜ਼ ਨਸ਼ੇ ਤੋਂ, ਈਵਨ ਫਾਜ਼ਿਲਕਾ ਦੇ ਵਿੱਚ ਲੁੱਟ ਖੋਹ ਉਵੇਂ ਹੀ ਚੱਲ ਰਿਹਾ। ਤੇ ਪੰਜਾਬ ਪੁਲਿਸ ਕੀ ਕਰ ਰਹੀ ਹੈ? ਕ੍ਰਾਈਮ ਕੰਟਰੋਲ ਵਾਸਤੇ ਤਾਂ ਬੰਦੇ ਹੈ ਨਹੀਂ, ਕ੍ਰਾਈਮ ਕੰਟਰੋਲ ਵਾਸਤੇ ਤਾਂ ਪੁਲਿਸ ਹੈ ਨਹੀਂ ਵੀ ਆਮ ਬੀਜੇਪੀ ਦੇ ਵਰਕਰਾਂ ਨੂੰ ਫੜ ਲਓ। ਇਹਨਾਂ ਬੁਖਲਾਹਟ ਹੈ, ਕਿਉਂਕਿ ਜਿਵੇਂ ਜਾਖੜ ਸਾਹਿਬ ਨੇ ਵੀ ਗੱਲ ਕੀਤੀ, ਅੱਜ ਦੇ ਦਿਨ ਪੰਜਾਬ ਦੇ ਵਿੱਚ ਪੰਜਾਬ ਦਾ ਜਿਹੜਾ ਕਿਸਾਨ ਹੈ, ਉਹਨਾਂ ਨੇ ਵੇਖ ਲਿਆ ਵੀ ਉਹਨਾਂ ਦਾ ਅਸਲੀ ਹਮਦਰਦ ਕੌਣ ਹੈ, ਕਿਉਂਕਿ ਮੋਦੀ ਸਾਹਿਬ ਨੇ ਜਿਹੜਾ ਸਟੈਂਡ ਲਿੱਤਾ ਕਿਸਾਨ ਦੇ ਹਿੱਤ ਦੇ ਲਈ, ਆਪਣੇ ਅਮਰੀਕਾ ਨੇ ਬਥੇਰਾ ਜ਼ੋਰ ਲਾਇਆ, ਪਰ ਉਹਨਾਂ ਨੇ ਕਿਹਾ ਵੀ ਨਹੀਂ, ਭਾਰਤ ਦਾ ਕਿਸਾਨ, ਪੰਜਾਬ ਦਾ ਕਿਸਾਨ, ਉਹਦੇ ਲਈ ਅਸੀਂ ਬਿਲਕੁਲ ਨਹੀਂ ਝੁਕਾਂਗੇ, ਉਹਦੀ ਅਸੀਂ ਫਰਸਟ, ਆਪਣਾ ਭਾਰਤ ਦਾ ਕਿਸਾਨ ਪਹਿਲੇ ਹੈ। ਉਹਨਾਂ ਨੇ ਸਟੈਂਡ ਲਿੱਤਾ ਤੇ ਲੋਕਾਂ ਨੇ ਇਹ ਸਾਰੀ ਚੀਜ਼ਾਂ ਵੇਖ ਕੇ ਲੋਕ ਅੱਜ ਬੀਜੇਪੀ ਨਾਲ ਜੁੜ ਰਹੇ, ਪਿੰਡ ਪਿੰਡ ਜੁੜ ਰਹੇ। ਉਹਦਾ ਨਤੀਜਾ ਹੈ ਆਮ ਆਦਮੀ ਪਾਰਟੀ ਬੁਖਲਾ ਕੇ, ਬੁੰਦਲਾ ਕੇ ਅੱਜ ਉਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਕੁਝ ਕੀਤਾ ਤੁਹਾਡੇ ਸਾਹਮਣੇ। ਐਨ ਹੈਰਾਨਗੀ ਦੀ ਗੱਲ ਹੈ, ਸਾਡੇ ਵਰਕਰ ਕਰ ਕੀ ਰਹੇ ਸੀ? ਗਰੀਬ ਦਾ ਫਾਰਮ ਭਰ ਰਹੇ ਸੀ, ਉਹਨੂੰ ਭਾਰਤ ਸਰਕਾਰ ਦੀ ਨੀਤੀਆਂ ਦੱਸ ਰਹੇ ਸੀ, ਕਿਸਾਨ ਨੂੰ ਉਹਦਾ ਸਕੀਮਾਂ ਦਾ ਫਾਇਦਾ ਕਿਵੇਂ ਉਠਾਉਣਾ ਹੈ, ਸੋਲਰ ਦੀ ਕੋਈ ਸਬਸਿਡੀ ਕਿਵੇਂ, ਉਹਦਾ ਫਾਰਮ ਭਰਨਾ ਹੈ, ਉਹ ਦੱਸ ਰਹੇ ਸੀ। ਉਹਦੇ ਤੋਂ ਤਕਲੀਫ ਕਿਉਂ ਹੋ ਰਹੀ ਹੈ? ਆਮ ਆਦਮੀ ਪਾਰਟੀ ਨੂੰ ਕਿਸ ਗੱਲ ਦੀ ਤਕਲੀਫ ਸੀ? ਤੇ ਅੱਜ ਉਹਨਾਂ ਦਾ ਜਿਹੜਾ ਜਿਹੜਾ ਦੋਗਲਾਪਨ ਹੈ ਆਮ ਆਦਮੀ ਪਾਰਟੀ ਦਾ, ਪੰਜਾਬ ਦੇ ਲੋਕਾਂ ਨੇ ਵੇਖ ਲਿਆ। ਐਂਡ ਭਗਵੰਤ ਮਾਨ ਸਾਹਿਬ ਕੋਲੇ ਤਾਂ ਚਲੋ, ਉਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਕੋਈ ਕੰਟਰੋਲ ਹੈ ਨਹੀਂ, ਤਾਰ ਤਾਂ ਮਗਰੋਂ ਚੱਲ ਰਹੇ ਤੇ ਆਹ ਸਾਰਾ ਕੁਝ ਸੀਗਾ।
ਜਾਖੜ ਸਾਹਿਬ, ਹੁਣ ਅੱਗੇ
ਸਰ ਸਰ
ਹੁਣ ਹੁਣ ਗੱਲ ਗੱਲ ਕੀ
ਤੇ ਅੱਜ
ਸਰ ਅੱਜ
ਹੋਈ ਤੁਹਾਡੀ?
ਅੱਜ ਦੇਖੋ, ਅੱਜ ਤਾਂ ਜਿਹੜੀ ਮੇਰੀ ਨੌਲੇਜ 'ਚ ਹੈ, ਸਾਡੇ ਅ, ਜਿਹੜੇ ਸਾਬਕਾ ਐਮਐਲਏ ਸਾਹਿਬ ਹੈ ਸੁਰੀਸ਼ ਜਾਣੀ ਜੀ ਨੂੰ, ਉਹਨਾਂ ਦਾ ਵੀ ਕੈਂਪ ਚੱਲ ਰਿਹਾ ਸੀ।
ਅਰੈਸਟ ਕਿੰਨਾ ਕਿੰਨਾ ਨੂੰ ਕੀਤਾ ਗਿਆ, ਇਹ ਵੀ ਦੱਸ ਦਿਓ।
ਸਾਡੇ ਅ, ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਜੀ, ਉਹਨਾਂ ਨੂੰ ਉੱਥੇ ਰਾਏਪੁਰਾ ਤੋਂ, ਵੰਦਨਾ ਸੰਗਵਾਲ ਜੀ ਤੇ ਹੋਰ ਕਈ ਸਾਡੇ ਵਰਕਰ ਸਾਹਿਬਾਂ ਨੂੰ ਅਰੈਸਟ ਕੀਤਾ ਹੈ। ਤੇ ਹੁਣ ਐਸਐਸਪੀ ਸਾਹਿਬ ਨੇ ਸਾਡੇ ਕੰਪਿਊਟਰਸ ਉਹਨਾਂ ਨੇ ਜਿਹੜੇ ਫੜ ਲਏ ਸੀ ਵਿਦ ਪਰਮਿਸ਼ਨ ਅਗੇਨ, ਕਿਉਂਕਿ ਪਹਿਲੇ ਉਹਨਾਂ ਨੇ ਬਹਾਨਾ ਕੀ ਬਣਾਇਆ ਸੀ ਕਿ ਕੋਈ ਜੀ ਡੇਟਾ ਥੈਫਟ ਦਾ ਕੋਈ, ਉਹਨਾਂ ਨੇ ਇਸ ਟਾਈਪ ਦੀ ਗੱਲ ਕੀਤੀ ਸੀ। ਬਤੌਰ ਵਿਦ ਪਰਮਿਸ਼ਨ ਸਾਰਾ ਕੰਮ ਚੱਲ ਰਿਹਾ ਸੀ ਤੇ ਉਹਨਾਂ ਨੇ ਸਾਨੂੰ ਅ, ਆਦੇਸ਼ ਦਿੱਤੇ ਹੈ ਤੇ ਅਸੀਂ ਉਹਨਾਂ ਉਹਨਾਂ ਨੂੰ, ਸਾਡੇ ਜਿਹੜੇ ਵਰਕਰ ਹੈ, ਉਹਨਾਂ ਨੂੰ ਅ, ਨਾਲ ਲੈ ਕੇ ਜਾਵਾਂਗੇ। ਅ, ਬਾਕੀ ਅਸੀਂ ਜਿਵੇਂ ਅ, ਸਾਡੀ ਸੀਨੀਅਰ ਲੀਡਰਸ਼ਿਪ ਦਾ, ਜਾਖੜ ਸਾਹਿਬ ਦਾ, ਅਸ਼ਵਨੀ ਸ਼ਰਮਾ ਜੀ ਦਾ, ਜਿਵੇਂ ਵੀ ਸ਼ਾਮ ਨੂੰ ਹੈ ਜੋ ਵੀ ਸਾਨੂੰ ਡਾਇਰੈਕਸ਼ਨ ਦਿੰਦੇ ਹੈ, ਲੇਕਿਨ ਆ ਕੰਮ ਰੁਕੂਗਾ ਨਹੀਂ ਕਿਉਂਕਿ ਲੋਕ ਹਿੱਤ ਦਾ ਕੰਮ ਹੈ। ਅਸੀਂ ਕੋਈ ਕ੍ਰਾਈਮ ਨਹੀਂ ਕਰ ਰਹੇ, ਅਸੀਂ ਕੋਈ ਗਲਤ ਕੰਮ ਨਹੀਂ ਕਰ ਰਹੇ, ਅਸੀਂ ਭਾਰਤ ਸਰਕਾਰ ਦੀ ਨੀਤੀਆਂ ਘਰ ਘਰ ਲੈ ਕੇ ਜਾ ਰਹੇ ਹਾਂ। ਉਹ ਕੰਮ ਅਸੀਂ ਹੋਰ ਮਜ਼ਬੂਤੀ ਨਾਲ ਕਰਾਂਗੇ। ਜੇ ਰੋਕ ਸਕਦੇ ਆ ਰੋਕ ਲੈਣ, ਜੇ ਉਹਨਾਂ ਨੇ ਕੋਈ ਹੋਰ ਪੁਲਿਸ ਭੇਜਣੀ ਹੈ ਤੇ ਭੇਜੋ।
ਕੋਈ ਐਫ ਆਈ ਆਰ ਤਾਂ ਨਹੀਂ ਦਰਜ ਕੀਤੀ ਹਾਲੇ ਤੱਕ?
ਹੁਣ ਤੱਕ ਤਾਂ ਕੋਈ ਐਫ ਆਈ ਆਰ ਦਰਜ ਕੀਤੀ ਨਹੀਂ ਜੀ। ਬਾਕੀ ਮੈਨੂੰ ਪੰਜਾਬ ਸਰਕਾਰ ਤੇ ਮਾਨ ਸਾਹਿਬ ਤੇ ਭਰੋਸਾ ਹੈ ਨਹੀਂ, ਸ਼ਾਮ ਨੂੰ ਵੇਖਾਂਗੇ ਅ, ਜੇ ਕੋਈ ਉਹਨਾਂ ਨੇ ਕੀਤੀ ਹੈ।
ਤੁਹਾਡੀ ਹੁਣ ਗੱਲਬਾਤ ਵਿੱਚ ਪਤਾ ਲੱਗਿਆ ਕਿੱਥੇ?
ਸਰ, ਹੁਣ